ਤੁਸੀਂ ਸਰਕਾਰ ਏ ਖਾਲਸਾ ਟਰੱਸਟ ਦੇ ਮੈਂਬਰ ਕਿਉਂ ਬਣੇ? ਕੀ ਤੁਹਾਡੀ ਸੋਚ ਸੀ? ਕਿੱਦਾਂ ਤੁਹਾਨੂੰ ਲੱਗਿਆ ਇਹ?
ਖੋਸਾ ਸਾਹਿਬ, ਇਹਦੇ ਨਾ ਦੋ ਮੇਨ ਕਾਰਨ ਹੈ। ਇੱਕ ਤਾਂ ਕਾਰਨ ਇਹ ਹੈ ਕਿ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਜਦੋਂ ਬੰਦਾ ਨਾ ਕੋਈ ਗਲਤ ਚੀਜ਼ ਨੂੰ ਹੱਥ ਪਾਉਂਦਾ, ਉਹਦੇ ਜਿਹੜੇ ਰਿਜ਼ਲਟਸ ਨੇ ਉਹ ਵੀ ਗਲਤ ਹੋ ਜਾਂਦੇ ਨੇ, ਮੇਰੀ ਮੰਨਣਾ ਇਹ ਹੈ, ਹੈ ਨਾ। ਔਰ ਡਿਊਰਿੰਗ ਸਟੱਡੀ ਮੈਂ ਇਹ ਫੀਲ ਕੀਤਾ ਹੈ ਕਿ ਸਾਡੇ ਕਈ ਦੋਸਤ ਵੀਰ ਭਰਾ ਵੀ ਸੀਗੇ, ਕੁਝ ਲੋਕ ਨਾ ਇੰਟੈਲੀਜੈਂਟ ਹੁੰਦੇ ਨੇ ਪਰ ਆਰਥਿਕ ਪੱਖੋਂ ਬੜੇ ਨਾ ਕਮਜ਼ੋਰ ਹੁੰਦੇ ਨੇ। ਉਹਨਾਂ ਦੀ ਉਹ ਆਰਥਿਕ ਤੰਗੀ ਕਾਰਨ ਜਿਹੜਾ ਉਹਨਾਂ ਦਾ ਟੈਲੈਂਟ ਹੈ ਨਾ, ਕਈ ਵਾਰ ਉੱਭਰ ਕੇ ਸਾਹਮਣੇ ਨਹੀਂ ਆਉਂਦਾ, ਹੈ ਨਾ। ਇਸ ਐਂਗਲ ਤੋਂ ਕਈ ਵਿਚਾਰੇ ਚੰਗੇ ਹੁੰਦੇ ਨੇ, ਐਕਸਪਲੋਰ ਕਰਦੇ, ਕਈ ਇੰਨੇ ਵੀ ਚੰਗੇ ਹੁੰਦੇ ਨੇ ਕਿ ਉਹ ਪੈਸਾ ਉਹਨਾਂ ਦੀ ਜਿਹੜੀ ਨੈਗੇਟਿਵਿਟੀ ਜਾਂ ਗੰਦੀ ਚੀਜ਼ਾਂ ਨੂੰ ਕਵਰ ਵੀ ਕਰ ਜਾਂਦਾ, ਹੈ ਨਾ, ਇੱਦਾਂ ਹੁੰਦਾ। ਤੁਹਾਡਾ ਜਿਹੜਾ ਟਰੱਸਟ ਦਾ ਮੈਂ ਮੈਂਬਰ ਇਸ ਕਰਕੇ ਬਣਿਆ, ਮੈਨੂੰ ਬੜੀ ਚੰਗੀ ਲੱਗੀ ਸੋਚ। ਤੁਸੀਂ ਜਿਹੜਾ ਕੰਮ ਕਰਦੇ ਪਏ ਹੋ ਨਾ, ਜਿਹੜੇ ਉਹ ਲੋਕ ਜਿਹੜੇ ਆਰਥਿਕ ਪੱਖੋਂ ਨਹੀਂ ਸਟਰੋਂਗ ਹੈਗੇ ਔਰ ਜਿਨ੍ਹਾਂ ਵਿੱਚ ਕਾਬਲੀਅਤ ਤਾਂ ਹੈਗੀ ਹੈ, ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਗਿਫਟ ਬਖਸ਼ਿਆ, ਪਰ ਉਹਨਾਂ ਨੂੰ ਐਕਸਪਲੋਰ ਕਰਨ ਵਾਲਾ ਜਾਂ ਪਾਲਿਸ਼ ਕਰਨ ਵਾਲਾ ਬੰਦਾ ਨਹੀਂ ਹੈਗਾ, ਮੈਨੂੰ ਉਹ ਚੀਜ਼ ਬੜੀ ਟੱਚਿੰਗ ਲੱਗੀ। ਮੈਨੂੰ ਟੱਚਿੰਗ ਇਹ ਲੱਗੀ ਕਿ ਐਟਲੀਸਟ ਕੋਈ ਬੰਦਾ ਇਹੋ ਜਿਹਾ ਕੰਮ ਕਰ ਰਿਹਾ ਜਿਹੜਾ ਕਿ ਉਹ ਨੀਡੀ ਲੋਕਾਂ ਨੂੰ, ਹਰ ਤਰ੍ਹਾਂ ਦੇ ਕੰਮ ਹੋ ਰਹੇ ਸੁਸਾਇਟੀ ਦੇ ਵਿੱਚ, ਕੋਈ ਲੋਕ ਗਰੀਬਾਂ ਦਾ ਵਿਆਹ ਵੀ ਕਰ ਰਹੇ ਨੇ, ਹੈ ਨਾ। ਪਰ ਤੁਹਾਡਾ ਕਿਉਂਕਿ ਜਿਹੜੀ ਐਜੂਕੇਸ਼ਨ ਹੈ ਨਾ, ਉਹ ਬਹੁਤ ਵੱਡਾ ਗਹਿਣਾ ਹੈ। ਇਹ ਮੈਂ ਤਾਂ ਕਹਿ ਸਕਦਾ ਕਿਉਂਕਿ ਮੈਂ ਇਹ ਚੀਜ਼ 'ਚੋਂ ਲੰਘਿਆ ਹੋਇਆ ਔਰ ਮੈਂ ਡਿਫਰੈਂਸ ਫੀਲ ਕਰ ਸਕਦਾ, ਹੈ ਨਾ। ਅਤੇ ਇਸ ਕਰਕੇ ਮੈਨੂੰ ਉਹ ਚੀਜ਼ ਬੜੀ ਚੰਗੀ ਲੱਗੀ, ਤਾਂ ਕਰਕੇ ਮੈਂ ਮੈਂਬਰ ਬਣਿਆ ਕਿ ਜੋ ਤੁਹਾਡਾ ਮਕਸਦ ਹੈ ਉਹ ਮੈਨੂੰ ਬੜਾ ਕਲੀਅਰ ਕੱਟ ਲੱਗਿਆ। ਔਰ ਦੂਸਰੀ ਸਭ ਨਾਲੋਂ ਵੱਡੀ ਜਿਹੜੀ ਗੱਲ ਮੈਨੂੰ ਲੱਗੀ ਇਹ ਹੈ ਕਿ ਜਿਹੜਾ ਤੁਸੀਂ ਮੈਂਬਰ ਬਣਾਉਣੇ ਨਾ, ਜਿਹੜਾ ਪਰਸੈਂਟੇਜ ਆ ਉਹ ਸਿਰਫ $1 ਪਰ ਡੇ ਦਾ ਹਿਸਾਬ ਰੱਖਿਆ। ਉਹਦੇ 'ਚ ਬੈਨੀਫਿਟ ਕੀ ਹੈ? ਅੱਜ ਕੱਲ੍ਹ ਕੀ ਹੁੰਦਾ ਹੈ, ਕੰਮ ਇਨੀਸ਼ੀਏਟਿਵ ਕਰਨਾ ਤਾਂ ਬਹੁਤ ਵਧੀਆ ਗੱਲ ਹੈ, ਕਰ ਲੈਣੇ ਚਾਹੀਦੇ, ਪਰ ਹਰ ਕੰਮ ਦੇ ਅਗਾਂਹ ਖਿਲਾਰੇ ਪੈ ਜਾਂਦੇ। ਉਹ ਖਿਲਾਰੇ ਪਤਾ ਕਿਉਂ ਪੈ ਜਾਂਦੇ ਨੇ? ਜਦੋਂ ਆ ਜਾਂਦਾ ਕੰਮ ਪ੍ਰਧਾਨਗੀਆਂ ਦਾ, ਜਦੋਂ ਆ ਜਾਂਦਾ ਕੰਮ ਪਰਸੈਂਟੇਜ ਦਾ ਕਿ ਮੈਂ ਫਲਾਨਾ ਅਤੇ ਤੂੰ ਫਲਾਨਾ, ਤੇਰਾ ਹਿੱਸਾ ਇੰਨਾ। ਤੁਹਾਡੀ ਇੰਟਰਸਟ ਦੀ ਇਹ ਹੈ ਕਿ ਹਰ ਬੰਦਾ ਉਨਾ ਹੀ ਇਕੁਅਲੀ ਸ਼ੇਅਰਡ ਅਤੇ ਰਿਸਪੋਂਸੀਬਲ ਹੈ, ਚਾਹੇ ਉਹ ਬੰਦਾ ਕਿਸੇ ਤਰ੍ਹਾਂ ਦੀ ਵੀ ਕੰਟਰੀਬਿਊਟ ਕਰ ਰਿਹਾ, ਹਰ ਬੰਦਾ ਉਨਾ responsible. And at the end it's a trust, it's a common responsibility, it's not a one sided dominant person ਕਿ ਭਾਈ ਉਹਦਾ ਇੰਨਾ ਪਰਸੈਂਟ ਸ਼ੇਅਰ ਹੈ, ਉਹ ਜੋ ਡਿਸੀਜ਼ਨ ਬਣਾਊਗਾ ਸਾਨੂੰ ਸਿਰ 'ਚ ਹਾਂ 'ਚ ਹਾਂ ਮਿਲਾਉਣੀ ਪੈਣੀ ਹੈ। ਉਹ ਗੱਲ ਮੈਨੂੰ ਬੜੀ ਚੰਗੀ ਲੱਗੀ ਕਿ ਤੁਸੀਂ ਰਾਏ ਲੈ ਲਓਗੇ, ਪਰ ਹਾਂ ਜੇ ਕਿਸੇ ਨੇ ਕੋਈ ਵਿਲਿੰਗ ਹੈ, ਅਗਲਾ ਕਹਿੰਦਾ ਵੀ ਮੈਂ ਜ਼ਿਆਦਾ ਅਮੀਰ ਹੈ ਜਾਂ ਮੈਂ ਆਰਥਿਕ ਪੱਖੋਂ ਸਟਰੋਂਗ ਹੈ, ਤਾਂ ਤੁਹਾਡੀ ਕੰਡੀਸ਼ਨ ਮੈਨੂੰ ਬੜੀ ਵਧੀਆ ਲੱਗੀ ਕਿ ਤੁਸੀਂ ਇਹ ਨਹੀਂ ਕਹਿੰਦੇ ਕਿ ਤੂੰ ਆਪਦਾ ਸ਼ੇਅਰ ਵਧਾ ਲਾ, ਤੁਸੀਂ ਕਹਿੰਦੇ ਹੋਰ ਮੈਂਬਰ ਲੈ ਆ ਤਾਂ ਜੋ ਟਰੱਸਟ ਦੀ ਸਪੋਰਟ ਵੀ ਹੋ ਜੇ ਅਤੇ ਆਪਣੇ ਮੈਂਬਰ ਵੀ ਬਣ ਜਾਣ ਅਤੇ ਪਲੱਸ ਜਿਹੜੀ ਸ਼ੇਅਰ ਹੋਲਡਿੰਗ ਕਪੈਸਿਟੀ ਉਹ ਵੀ ਬਰਾਬਰ 'ਤੇ ਰਹੇ, ਤਾਂ ਜੋ ਹਰ ਬੰਦਾ ਉਨਾ ਹੀ ਰਿਸਪੋਂਸੀਬਲ ਹੈ, ਉਨਾ ਹੀ ਅਧਿਕਾਰ ਫੀਲ ਕਰ ਸਕਦਾ, ਹਰ ਬੰਦੇ ਨੂੰ ਇੱਕ ਕਾਮਨ ਪਲੇਟਫਾਰਮ ਆਪਣਾ ਵਿਚਾਰ ਰੱਖਣ ਦਾ। ਆਹ ਦੋ ਤਿੰਨ ਗੱਲਾਂ ਕਰਕੇ ਮੈਨੂੰ ਤਾਂ ਚੰਗਾ ਲੱਗਿਆ ਕਿ why not ਮੈਂ ਵੀ ਆਪਣਾ ਕੰਟਰੀਬਿਊਟ ਕਰਾਂ।